ਕਾਫੀ ਕਿਸਾਨ ਵੀਰਾਂ ਦਾ ਕਹਿਣਾ ਕਿ ਹਲਦੀ ਰੋਗ ਆ ਗਿਆ ਝੋਨੇ ਦੇ ਵਿੱਚ ਤੇ ਹੁਣ ਸਪਰੇਅ ਕਿਹੜਾ ਕਰੀਏ? ਦੇਖੋ ਜੀ, ਹਲਦੀ ਰੋਗ ਵਾਸਤੇ ਹੁਣ ਕੋਈ ਸਪਰੇਅ ਨਹੀਂ ਹੋਣਾ। ਹਲਦੀ ਰੋਗ ਦਾ ਜਿਹੜਾ ਕੰਟਰੋਲ ਹੁੰਦਾ ਹੈ, ਉਹ ਸ਼ੁਰੂ 'ਚ ਹੀ ਹੁੰਦਾ ਹੈ, ਜਦੋਂ ਬਾਂਸਰੀਆਂ ਭਰ ਰਹੀਆਂ ਹੁੰਦੀਆਂ, ਗੋਭਾਂ ਭਰ ਰਹੀਆਂ ਹੁੰਦੀਆਂ, ਜਾਂ ਵੱਧ ਤੋਂ ਵੱਧ ਤੁਸੀਂ 5% ਅਨਸਾਰੇ ਤੱਕ ਇਹਦਾ ਸਪਰੇਅ ਕਰਨਾ ਹੁੰਦਾ ਹੈ, ਜੋ ਕੋਈ ਕੋਈ ਮੁੰਜਰ ਬਾਹਰ ਨਿਕਲਦੀ ਹੈ। ਉਸ ਤੋਂ ਬਾਅਦ ਦੇ ਵਿੱਚ ਸਪਰੇਅ ਕਰਨ ਦਾ ਕੋਈ ਲਾਭ ਨਹੀਂ ਹੈਗਾ। ਜੋ ਬਿਮਾਰੀ ਆਉਣੀ ਸੀ ਉਹ ਆ ਗਈ। ਹੁਣ ਸਿਰਫ ਤੇ ਸਿਰਫ ਤੁਸੀਂ ਆਪਣਾ ਇਹ ਚਿੱਤ ਖੁਸ਼ ਕਰ ਸਕਦੇ ਹੋ, ਆਪਦਾ ਮਨ ਖੁਸ਼ ਕਰ ਸਕਦੇ ਹੋ ਕਿ ਮੈਂ ਸਪਰੇਅ ਕਰ ਲਈ ਹੈ, ਲੇਕਿਨ ਤੁਹਾਨੂੰ ਲਾਭ ਨਹੀਂ ਮਿਲਣਾ। ਇਹ ਤੁਹਾਡੀ ਆਰਥਿਕ ਤੌਰ ਤੇ ਤੁਹਾਡਾ ਨੁਕਸਾਨ ਹੋਏਗਾ। ਕਰਨ ਵਾਲਾ ਕੰਮ ਤੁਹਾਡੇ ਹੁਣ ਇਹੀ ਹੈ, ਜੇ ਤੁਹਾਡੇ ਖੇਤ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਭਾਈ ਮੇਰੇ ਖੇਤ ਦੇ ਵਿੱਚ ਜਿਹੜਾ ਹੈਗਾ ਬੂਰ ਪੈ ਰਿਹਾ ਹੈ, ਤਾਂ 2 ਇੰਚ ਪਾਣੀ ਭਰ ਕੇ ਰੱਖੋ ਖੇਤ ਦੇ ਵਿੱਚ, ਠੀਕ ਹੈ। ਤੇ ਜਿਸ ਸਮੇਂ ਬੂਰ ਪੈਣ ਤੋਂ ਬਾਅਦ ਚ ਮੁੰਜਰ ਝੁਕ ਗਈ ਹੈ, ਮੁੜ ਕੇ ਖੇਤ 'ਚ ਪਾਣੀ ਭਰ ਕੇ ਨਾ ਰੱਖੋ। ਖੇਤ ਨੂੰ ਪਾਣੀ ਲਾਤਾ, 2 ਦਿਨ ਖੜਾ ਰਿਹਾ, ਫਿਰ ਜੀਰ ਗਿਆ, ਫਿਰ ਮਾੜੀ ਹਵਾ ਲੱਗੀ, ਫਿਰ ਇੱਕ ਵਾਰੀ ਕਰਤਾ। ਉਸ ਤੋਂ ਬਾਅਦ ਚ ਜਿਹੜਾ ਹੈਗਾ ਜਦੋਂ ਆਟਾ ਜਿਹਾ ਬਣਨ ਲੱਗ ਪਿਆ, ਉਦੋਂ ਮੁੜ ਕੇ ਖੇਤ ਨੂੰ ਗਿੱਲਾ ਰੱਖੋ, ਬਸ ਠੀਕ ਹੈ। ਇਸ ਤੋਂ ਅਗਾਂਹ ਕੁਛ ਜ਼ਿਆਦਾ ਕਰਨ ਦੀ ਲੋੜ ਨਹੀਂ ਹੈਗੀ। ਤਾਂ ਅਗਲੇ ਸਾਲ ਦੇਖਾਂਗੇ। ਹੁਣ ਡਰ ਕੇ ਸਪਰੇਅ ਕਰਨ ਦਾ ਮੇਰੇ ਖਿਆਲ 'ਚ ਕੋਈ ਫਾਇਦਾ ਨਹੀਂ ਹੈਗਾ ਇਸ ਚੀਜ਼ ਦੀ। ਬਸ ਮੈਂ ਤੇ ਇਸੇ ਚੀਜ਼ ਨੂੰ ਕਹਾਂ, ਇਹੀ ਧਿਆਨ ਰੱਖਣਾ ਪਊਗਾ ਤੁਹਾਨੂੰ।